ਤੁਸੀਂ ਵੇਖ ਰਹੇ ਹੋ Sky News Punjab ਤੇ ਗੱਲ ਕਰ ਲੈਂਦੇ ਆ ਪੂਰੇ ਪੰਜਾਬ ਦੇ ਮੌਸਮ ਦੀ। ਪੂਰੇ ਪੰਜਾਬ ਦੇ ਵਿੱਚ ਮੌਨਸੂਨ ਹਰ ਇੱਕ ਜ਼ਿਲ੍ਹੇ ਦੇ ਵਿੱਚ ਪਹੁੰਚ ਚੁੱਕੀ ਹੈ ਤੇ ਮੌਨਸੂਨ ਐਸੀ ਪਹੁੰਚੀ ਕਿ ਬਾਰਾਂ ਜ਼ਿਲ੍ਹਿਆਂ ਦੇ ਲਈ ਮੌਸਮ ਵਿਭਾਗ ਨੂੰ ਅਲਰਟ ਜਾਰੀ ਕਰਨਾ ਪਿਆ। ਔਰੇਂਜ ਅਲਰਟ ਤੇ ਨਾਲ ਦੀ ਨਾਲ ਯੈਲੋ ਅਲਰਟ ਜਾਰੀ ਕੀਤਾ ਗਿਆ। ਦੱਸ ਦਈਏ ਕਿ ਬੀਤੀ ਰਾਤ ਤੋਂ ਹੀ ਕਈ ਜ਼ਿਲ੍ਹਿਆਂ ਦੇ ਵਿੱਚ ਮੀਂਹ ਪੈਣਾ ਸ਼ੁਰੂ ਹੋ ਗਿਆ ਸੀ। ਮੋਹਾਲੀ ਦੀ ਗੱਲ ਕਰੀਏ ਤਾਂ ਮੋਹਾਲੀ 'ਚ ਬੀਤੀ ਅੱਧੀ ਰਾਤ ਤੋਂ ਲੈ ਕੇ ਸਵੇਰ ਲਗਭਗ ਦਸ ਸਾਢੇ ਦਸ ਵਜੇ ਤੱਕ ਹੈ ਜਿਹੜਾ ਉਹ ਮੀਂਹ ਪਿਆ ਤੇ ਇਸ ਵੇਲੇ ਵੀ ਕਿਸ ਤਰੀਕੇ ਦਾ ਮੌਸਮ ਇੱਥੇ ਬਣਿਆ ਹੋਇਆ, ਉਹਦੀ ਜੇ ਜਾਣਕਾਰੀ ਦਿੰਦੇ ਤੁਹਾਨੂੰ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰੀਏ ਤਾਂ ਤੁਸੀਂ ਖੁਦ ਵੇਖ ਸਕਦੇ ਹੋ ਕਿ ਇੱਥੇ ਹੈ ਜਿਹੜਾ ਉਹ ਬੱਦਲਾਂ ਦੇ ਵੱਲੋਂ ਜਿਹੜਾ ਆਸਮਾਨ ਨੂੰ ਕਵਰ ਕੀਤਾ ਗਿਆ। ਹਲਕਾ ਫੁਲਕਾ ਆਸਮਾਨ ਕਵਰ ਜ਼ਰੂਰ ਹੋਇਆ, ਪਰ ਨਾਲ ਦੀ ਨਾਲ ਧੁੱਪ ਹੈ ਜਿਹੜੀ ਉਹ ਵੀ ਵੇਖਣ ਨੂੰ ਮਿਲ ਰਹੀ ਹੈ। ਧੁੱਪ ਨਿਕਲੀ ਹੈ, ਧੁੱਪ ਨਿਕਲਣ ਤੋਂ ਬਾਅਦ ਦੇ ਵਿੱਚ ਜਿਹੜੀ ਹੁਮਸ ਹੈ, ਹੁਮਸ ਜ਼ਰੂਰ ਇੱਥੇ ਲੋਕਾਂ ਨੂੰ ਪਰੇਸ਼ਾਨ ਕਰ ਰਹੀ ਹੈ। ਹਾਲਾਂਕਿ ਜਿਹੜੀ ਪਹਿਲਾਂ ਤਪਦੀ ਗਰਮੀ ਸੀ ਉਹਦੇ ਤੋਂ ਪੂਰਾ ਰਾਹਤ ਮਿਲੀ ਹੈ, ਪਰ ਹੁਮਸ ਭਰੀ ਗਰਮੀ ਨੇ ਹੁਣ ਉਸ ਤਪਦੀ ਗਰਮੀ ਦਾ ਸਥਾਨ ਲੈ ਲਿਆ, ਜਗ੍ਹਾ ਲੈ ਲਈ ਹੈ। ਤੇ ਨਾਲ ਦੀ ਨਾਲ ਇੱਧਰ ਤਸਵੀਰਾਂ ਵੀ ਤੁਹਾਨੂੰ ਦਿਖਾ ਰਹੇ ਹਾਂ ਤੇ ਪਿੱਛੇ ਜਾਣਕਾਰੀ ਦਿੰਦੇ ਹਾਂ ਕਿ ਜ਼ਿਲ੍ਹਿਆਂ ਦੇ ਜ਼ਿਲ੍ਹਿਆਂ ਦੇ ਹਿਸਾਬ ਦੇ ਨਾਲ ਕਿਸ ਤਰੀਕੇ ਦੇ ਹਾਲਾਤ ਨੇ। ਪਠਾਨਕੋਟ, ਹੁਸ਼ਿਆਰਪੁਰ, ਨਵਾਂਸ਼ਹਿਰ, ਲੁਧਿਆਣਾ, ਫਤਿਹਗੜ੍ਹ ਸਾਹਿਬ, ਰੂਪਨਗਰ ਤੇ ਪਟਿਆਲਾ, ਇਹ ਉਹ ਜ਼ਿਲ੍ਹੇ ਨੇ ਜਿਨ੍ਹਾਂ ਵਾਸਤੇ ਯੈਲੋ ਅਲਰਟ ਜਾਰੀ ਕੀਤਾ ਗਿਆ। ਇੰਟਰਮੀਡੀਏਟ ਇੱਥੇ ਮੀਂਹ ਪੈ ਸਕਦਾ ਹੈ। ਨਾਲ ਦੀ ਨਾਲ ਗੁਰਦਾਸਪੁਰ, ਅੰਮ੍ਰਿਤਸਰ, ਕਪੂਰਥਲਾ ਤੇ ਜਲੰਧਰ ਦੇ ਵਿੱਚ ਜਿਹੜਾ ਔਰੇਂਜ ਅਲਰਟ ਜਾਰੀ ਕੀਤਾ ਗਿਆ, ਭਾਵ ਕਿ ਉੱਥੇ ਭਾਰੀ ਮੀਂਹ ਪੈਣ ਦੀ ਆਸ਼ੰਕਾ ਜਿਹੜੀ ਉਹ ਮੌਸਮ ਵਿਭਾਗ ਦੇ ਵੱਲੋਂ ਜਤਾਈ ਜਾ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਮੌਨਸੂਨ ਹੈ ਜਿਹੜੀ ਉਹ ਪਹੁੰਚ ਜ਼ਰੂਰ ਗਈ ਹੈ, ਪਰ ਮੌਸਮ ਵਿਗਿਆਨੀ ਦੱਸਦੇ ਆ ਕਿ ਜਿਸ ਤਰੀਕੇ ਦੇ ਨਾਲ ਮੌਨਸੂਨ ਨੂੰ ਵਰਸਣਾ ਚਾਹੀਦਾ ਸੀ ਉਸ ਤਰੀਕੇ ਦੇ ਨਾਲ ਅਜੇ ਬਰਸਣੀ ਸ਼ੁਰੂ ਨਹੀਂ ਹੋਈ ਹੈ, ਪਰ ਹੋਏਗੀ ਜ਼ਰੂਰ। ਆਉਣ ਵਾਲੇ ਦਿਨਾਂ ਦੇ ਵਿੱਚ ਇਹ ਸਭ ਦੇਖਣ ਨੂੰ ਮਿਲੇਗਾ। ਹਾਲਾਂਕਿ ਮੋਹਾਲੀ ਦੇ ਵਿੱਚ ਜਦੋਂ ਰਾਤ ਮੀਂਹ ਪਿਆ ਤਾਂ ਸਵੇਰੇ ਉੱਠ ਕੇ ਲੋਕਾਂ ਨੇ ਵੇਖਿਆ ਸਾਰੀਆਂ ਸੜਕਾਂ ਜਲਥਲ ਹੋਈਆਂ ਪਈਆਂ ਸੀ। ਪ੍ਰਸ਼ਾਸਨ ਦੇ ਜਿਹੜੇ ਪੁਖਤਾ ਪ੍ਰਬੰਧ ਨੇ ਉਹਨਾਂ ਦੀ ਪੋਲ ਖੁੱਲ੍ਹਦੀ ਦਿਖਾਈ ਦੇ ਰਹੀ ਸੀ, ਕਿਉਂਕਿ ਲੱਕ ਲੱਕ ਤੱਕ ਪਾਣੀ ਕਈ ਸਥਾਨਾਂ ਦੇ ਵਿੱਚ ਭਰਿਆ ਹੋਇਆ ਸੀ। ਜਿਹੜੇ ਰੈਜ਼ੀਡੈਂਸ਼ੀਅਲ ਸੁਸਾਇਟੀਜ਼ ਨੇ ਉਹ ਸਾਰੀਆਂ ਪਾਣੀ ਦੇ ਨਾਲ ਲਬਾਲਬ ਡੱਕੀਆਂ ਹੋਈਆਂ ਸੀ ਤੇ ਪੈਦਲ ਤੇ ਦੁਪਹੀਆ ਵਾਹਨ ਤੇ ਜਾਣ ਵਾਲੇ ਲੋਕਾਂ ਵਾਸਤੇ ਬੜੀ ਮੁਸ਼ਕਲ ਸੀ। ਹਾਲਾਂਕਿ ਗੱਡੀਆਂ ਫੇਰ ਵੀ ਉੱਥੋਂ ਦੀ ਲੰਘਦੀਆਂ ਦਿਖਾਈ ਦਿੱਤੀਆਂ। ਨਾਲ ਦੀ ਨਾਲ ਜਿਹੜੀ ਵੀਡੀਓ ਸਾਂਝੀ ਕਰ ਰਹੇ ਹਾਂ ਇਹਦੇ ਵਿੱਚ ਚ ਵੀ ਤੁਸੀਂ ਹਾਲਾਤ ਵੇਖ ਸਕਦੇ ਹੋ। ਇਹ ਵੀਡੀਓ ਖਰੜ ਦੀ ਦੱਸੀ ਜਾ ਰਹੀ ਹੈ, ਮੋਹਾਲੀ ਦੇ ਨਾਲ ਲੱਗਦਾ ਬਿਲਕੁਲ ਏਰੀਆ। ਖਰੜ ਦੇ ਵਿੱਚ ਜਿਸ ਤਰੀਕੇ ਦੇ ਨਾਲ ਮੀਂਹ ਪਿਆ ਉਸ ਤੋਂ ਬਾਅਦ ਦੇ ਵਿੱਚ ਵਾਟਰ ਲੌਜਿੰਗ ਹੋਣੀ ਸ਼ੁਰੂ ਹੋ ਗਈ ਹੈ। ਪ੍ਰਸ਼ਾਸਨ ਦੇ ਪਾਣੀ ਨਿਕਾਸੀ ਦੇ ਪ੍ਰਬੰਧਾਂ ਦਾ ਜ਼ਰੂਰ ਇੱਥੇ ਜਨਾਜ਼ਾ ਨਿਕਲਦਾ ਦਿਖਾਈ ਦੇ ਰਿਹਾ। ਦੱਸ ਦਈਏ ਕਿ ਪੰਜਾਬ ਦੇ ਬਾਰਾਂ ਜ਼ਿਲ੍ਹਿਆਂ ਦੇ ਲਈ ਅਲਰਟ ਜਾਰੀ ਕੀਤਾ ਗਿਆ ਹੈ। ਯੈਲੋ ਤੇ ਔਰੇਂਜ ਅਲਰਟ ਹੈ ਜਿਹੜਾ ਉਹ ਜਾਰੀ ਕੀਤਾ ਗਿਆ। ਪਠਾਨਕੋਟ ਤੋਂ ਚੱਲੀਏ ਤਾਂ ਹੁਸ਼ਿਆਰਪੁਰ, ਨਵਾਂ ਸ਼ਹਿਰ, ਲੁਧਿਆਣਾ, ਫਤਿਹਗੜ੍ਹ ਸਾਹਿਬ, ਰੂਪਨਗਰ ਤੇ ਪਟਿਆਲਾ ਦੇ ਵਿੱਚ ਜਿਹੜਾ ਯੈਲੋ ਅਲਰਟ ਜਾਰੀ ਕੀਤਾ ਗਿਆ, ਭਾਵ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਉੱਥੇ ਭਾਰੀ ਮੀਂਹ ਜ਼ਰੂਰ ਪੈ ਸਕਦਾ, ਪਰ ਇੰਟਰਮੀਡੀਏਟ ਹੈ ਜਿਹੜੀ ਉਹ ਬਾਰਿਸ਼ ਹੋਏਗੀ। As compare as compare to Gurdaspur, Amritsar, Kapurthala ਤੇ ਜਲੰਧਰ, ਇੱਥੇ ਦੇ ਲਈ ਔਰੇਂਜ ਅਲਰਟ ਜਾਰੀ ਕੀਤਾ ਗਿਆ ਤੇ ਇੱਥੇ ਭਾਰੀ ਬਾਰਿਸ਼ ਹੈ ਜਿਹੜੀ ਉਹ ਹੋਣ ਦਾ ਅਨੁਮਾਨ ਹੈ ਜਿਹੜਾ ਉਹ ਮੌਸਮ ਵਿਭਾਗ ਦੇ ਵੱਲੋਂ ਲਗਾਇਆ ਜਾ ਰਿਹਾ। ਕਿਸ ਤਰੀਕੇ ਦੀ ਸਥਿਤੀ ਬਣੀ ਹੋਈ ਹੈ, ਤੁਸੀਂ ਵੀ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਆਪਣੇ ਇਲਾਕੇ ਦਾ ਹਾਲ ਜ਼ਰੂਰ ਦੱਸ ਸਕਦੇ ਹੋ ਕਿ ਤੁਹਾਡੇ ਉੱਥੇ ਕਿਸ ਤਰੀਕੇ ਦੀ ਸਿਚੁਏਸ਼ਨ ਹੈ ਜਿਹੜੀ ਉਹ ਬਣੀ ਹੋਈ ਹੈ। ਮੋਹਾਲੀ ਦੇ ਵਿੱਚ ਇਸ ਵੇਲੇ ਖੜੇ ਹਾਂ। ਮੋਹਾਲੀ 'ਚ ਬੀਤੀ ਅੱਧੀ ਰਾਤ ਤੋਂ ਲੈ ਕੇ ਅੱਜ ਸਵੇਰ ਸਾਢੇ ਦਸ ਵਜੇ ਦੇ ਨੇੜੇ ਤੇੜੇ ਤੱਕ ਬਾਰਿਸ਼ ਪਈ ਹੈ, ਉਸ ਤੋਂ ਬਾਅਦ ਵਿੱਚ ਪਾਣੀ ਜ਼ਰੂਰ ਭਰਦਾ ਦਿਖਾਈ ਦਿੱਤਾ ਕਈ ਇਲਾਕਿਆਂ ਦੇ ਵਿੱਚ, ਪਰ ਫਿਲਹਾਲ ਦੇ ਲਈ ਸਥਿਤੀ ਹੈ ਜਿਹੜੀ ਉਹ ਠੀਕ ਹੋ ਗਈ ਹੈ। ਕਲਾਊਡ ਕਵਰੇਜ ਥੋੜੀ ਜਿਹੀ ਹੈਗੀ ਹੈ, ਬਟ ਨਾਲ ਦੀ ਨਾਲ ਸੂਰਜ ਹੈ ਜਿਹੜਾ ਉਹ ਵੀ ਦੇਖਣਾ ਸ਼ੁਰੂ ਹੋ ਗਿਆ ਤੇ ਅੱਤ ਦੀ ਗਰਮੀ ਦੀ ਜਗ੍ਹਾ ਹੁਣ ਜਿਹੜੀ ਆਪਾਂ ਕਹਿ ਸਕਦੇ ਕਿ ਹੁਮਸ ਭਰੀ ਗਰਮੀ ਨੇ ਲੈ ਲਈ ਹੈ। ਤੇ ਇਸ ਤਰੀਕੇ ਦੇ ਇੱਥੇ ਹਾਲਾਤ ਬਣੇ ਹੋਏ ਆ। ਵੇਖਣਾ ਬਣਦਾ ਹੈ ਕਿ ਮੌਸਮ ਵਿਗਿਆਨੀਆਂ ਦਾ ਜਿਸ ਤਰੀਕੇ ਦਾ ਅਨੁਮਾਨ ਲਗਾਇਆ ਗਿਆ, ਉਹ ਅਨੁਮਾਨ ਕਿੰਨਾ ਕੁ ਸਾਰਥਕ ਨਿਕਲਦਾ ਹੈ।